ਨੌ ਮਾਡਲ ਆ, ਬੱਤੀ ਹਜ਼ਾਰ ਜੈਨੂਨ ਚੱਲੀ ਆ, ਪਹਿਲੇ ਨਾਂ ਦੀ ਆ।
ਹੂੰ ਜੈਨੂਅਨ, ਠੀਕ ਹੈ।
ਹਾਂਜੀ, ਇਹ ਆਪਾਂ ਕਾਰ ਵੀਰੇ ਪਚੱਤਰ ਹਜ਼ਾਰ ਦੀ ਦੇ ਦਾਂਗੇ।
ਨੈਟ ਫਿੱਟ ਜੇ ਕਿ
ਹਾਂਜੀ, ਦੋ ਹਜ਼ਾਰ ਸੋਲਾਂ ਮੈਨੂਫੈਕਚਰਿੰਗ ਆ, ਸਤਾਰਾਂ ਦੀ ਨਿਕਲੀ ਹੋਈ ਆ। ਇਹ ਆਪਾਂ ਵੀਰੇ ਨੈਟ ਇੱਕ ਲੱਖ ਤੇ ਪਚੱਤਰ ਹਜ਼ਾਰ ਦੀ ਕਾਰ ਦੇ ਦਾਂਗੇ, ਸਾਰੇ ਪੇਪਰ ਵਗੈਰਾ ਪੂਰੇ ਵੀਰੇ।
ਸਾਰੇ ਟੈਕਸ ਪੇਪਰ, ਪੱਕੀ ਗੱਲ ਆ।
ਹਾਂਜੀ ਹਾਂਜੀ ਬਿਲਕੁਲ, ਨੌਨ ਐਕਸੀਡੈਂਟ ਦੀ ਆਪਣੀ ਗਾਰੰਟੀ ਰਹੂਗੀ।
ਨਾਨ ਐਕਸੀਡੈਂਟ ਦੀ ਗਾਰੰਟੀ ਆ, ਮੀਟਰ ਬੈਗ ਦੀ ਗਾਰੰਟੀ ਆ, ਇੰਜਨ ਗੇਅਰ ਦੀ,
ਹਾਂਜੀ, ਆਪਣੀ ਵੀਰੇ ਦੋ ਤੋਂ ਢਾਈ ਸਾਲ ਦੀ ਆਪਣੀ ਗਾਰੰਟੀ ਰਹੂਗੀ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ ਡਿਜ਼ਾਇਰ।
ਹਾਂਜੀ, ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ, ਨੰਬਰ ਵੀ ਇਹਦਾ ਪੇਡ ਆ ਜੀ।
ਹਾਂਜੀ,
ਇਹ ਆਪਾਂ ਦੇ ਦਾਂਗੇ ਵੀਰੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ।
ਇੱਕ ਲੱਖ ਪਚਾਸੀ ਹਜ਼ਾਰ, ਪੈਂਤੀ,
ਲਾਈਟ ਟਾਇਰ ਐਕਸਟਰਾ ਲੱਗੇ ਨੇ। ਦੋਨੇ ਕਾਰਾਂ ਆਪਾਂ ਇੱਕ ਨੱਬੇ ਇੱਕ ਨੱਬੇ ਦੀਆਂ ਦੇ ਦਾਂਗੇ,
ਇੱਕ ਨੱਬੇ ਤੇ ਇੱਕ ਨੱਬੇ, ਮਤਲਬ ਡਿਮਾਂਡ ਆ ਕਿ ਕਰ ਲਾਂਗੇ ਥੋੜਾ ਬਹੁਤ
ਮਾੜਾ ਮੋਟਾ ਕਰ ਲਾਂਗੇ ਵੀਰੇ। ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ, ਇਹ ਵੀਰੇ ਆਪਾਂ ਨੈਟ ਦੇ ਦਾਂਗੇ ਦੋ ਲੱਖ ਤੇ ਪੰਦਰਾਂ ਹਜ਼ਾਰ ਦੀ।
ਮਾੜਾ। ਬਾਈ ਪੁਰਾਣੀਆਂ ਕਾਰਾਂ ਦੀ ਵੀਡੀਓ ਤਾਂ ਤੁਸੀਂ ਹਮੇਸ਼ਾ ਆਪਣੇ ਪੇਜ ਦੇ ਉੱਤੇ ਦੇਖਦੇ ਹੀ ਰਹਿੰਦੇ ਹੋ ਤੇ ਬਹੁਤ ਪਿਆਰ ਦਿੰਦੇ ਹੋ, ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਕਾਰਾਂ ਤਾਂ ਤੁਹਾਨੂੰ ਦਿਖਾਵਾਂਗੇ ਹੀ ਪੁਰਾਣੀਆਂ, ਪਰ ਕੁਝ ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਨਾਲ ਦੇ ਦਿਆਂਗੇ ਕਾਰ ਦੇ ਵੀ ਜਿਹੜੀ ਹਰੇਕ ਉਸ ਬੰਦੇ ਦੀ ਖੁਆਹਿਸ਼ ਹੁੰਦੀ ਆ ਜਿਹੜਾ ਬੰਦਾ ਪੁਰਾਣੀ ਕਾਰ ਲੈਣ ਜਾਂਦਾ ਵਾ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਜਿੰਨੇ ਵੀ ਭਰਾ ਇਸ ਵੀਡੀਓ ਦੇ ਵਿੱਚ ਜੁੜ ਚੁੱਕੇ ਆ, ਤੇ ਹੋਪ ਕਰਦਾ ਮੇਰੇ ਸਾਰੇ ਭਰਾ ਵਧੀਆ ਹੋਣਗੇ। ਅੱਜ ਬਾਈ ਜਿਹੜੀ ਜਗ੍ਹਾ ਤੇ ਖੜੇ ਆ ਨਾ, ਅੱਜ ਤੋਂ ਸਾਲ ਪਹਿਲਾਂ ਇਹਨਾਂ ਦਾ ਲਿੰਕ ਹੋਇਆ ਸੀ ਆਪਣੇ ਨਾਲ ਤੇ ਪਹਿਲੀ ਵੀਡੀਓ ਨੇ ਧਮਾਕਾ ਕਰਤਾ ਸੀ ਬਾਈ। ਅੱਜ ਖੜੇ ਆ R S Sidhu auto deals ਦੇ ਉੱਤੇ, ਨਵੇਂ ਸਾਲ ਦੀ ਦੂਜੀ ਵੀਡੀਓ ਹੋਣ ਵਾਲੀ ਆ ਇਹ, ਔਰ ਬਹੁਤ ਸੋਹਣੀ ਵੀਡੀਓ ਜਿਹਨੂੰ ਕਹਿੰਦੇ ਆ। ਪਹਿਲਾਂ ਤਾਂ ਗੱਲਬਾਤ ਕਰਾਉਂਦੇ ਆ ਤੁਹਾਡੀ ਸਿੱਧੂ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਬਾਈ, ਕਾਇਮ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਚੜ੍ਹਦੀ ਕਲਾ।
ਸਭ ਵਧੀਆ ਜੀ, ਸਭ ਵਧੀਆ।
ਮੈਨੂੰ ਇਹ ਦੱਸੋ ਵੀ ਪਹਿਲੀਆਂ ਵੀਡੀਓ ਜਿਹੜੀਆਂ ਆਪਾਂ ਕੀਤੀਆਂ ਵਾ, ਭਰਾਵਾਂ ਨੇ ਹੁੰਗਾਰਾ ਕਿਵੇਂ ਦਾ ਦਿੱਤਾ ਸੀ?
ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਵੀਰੇ। ਜਿਹੜੀ ਆਪਾਂ ਸਾਲ ਪਹਿਲਾਂ ਕੀਤੀ ਸੀ ਉਹਦੇ ਅੱਜ ਵੀ ਆਪਾਂ ਨੂੰ ਫੋਨ ਆਉਂਦੇ ਨੇ।
ਅੱਜ ਵੀ ਫੋਨ ਆਉਂਦੇ।
ਹਾਂਜੀ ਹਾਂਜੀ, ਅੱਜ ਵੀ ਕਾਲ ਆਉਂਦੀ ਆ ਉਹਦੀ।
ਸਿੱਧੂ ਵੀਰੇ, ਜਿੱਦਾਂ ਆਪਾਂ ਗੱਲ ਕਰ ਰਹੇ ਸੀ ਸਟਾਰਟਿੰਗ ਦੇ ਵਿੱਚ ਹੀ, ਪਹਿਲਾਂ ਮੈਂ ਨਾ ਤੁਹਾਨੂੰ ਲੋਕੇਸ਼ਨ ਸਮਝਾ ਦੇਣਾ, ਗੱਲਾਂ ਤਾਂ ਬਹੁਤ ਆ।
ਹਾਂਜੀ ਹਾਂਜੀ,
ਲੋਕੇਸ਼ਨ ਹੈਗੀ ਆ ਬਾਈ R S Sidhu auto deal, ਸ਼ਹਿਰ ਲੁਧਿਆਣਾ। ਇਹ ਮੇਰੇ ਬਿਲਕੁਲ ਲੈਫਟ ਸਾਈਡ ਤੇ ਦੇਖੋਗੇ ਸਪਾਈਸੀ ਹੱਟ ਦਾ ਬੋਰਡ ਲੱਗਿਆ ਹੋਇਆ, ਇਹ ਬੋਰਡ ਲੱਗਿਆ ਜੀ ਫਿਰੋਜ਼ਪੁਰ ਰੋਡ ਦੇ ਉੱਤੇ ਆ, ਮੇਨ ਫਿਰੋਜ਼ਪੁਰ ਰੋਡ ਆ ਇਹ। ਐਮ ਬੀ ਡੀ ਮਾਲ ਤੋਂ ਜਦੋਂ ਤੁਸੀਂ ਮੁੱਲਾਂਪੁਰ ਵੱਲ ਨੂੰ ਜਾਓਗੇ ਬਾਈ, ਉੱਥੇ ਤੁਹਾਨੂੰ ਥੋੜਾ ਜਿਹਾ ਅੱਗੇ ਜਿੱਥੇ ਪੁਲ ਮੁੱਕਦਾ ਐਮ ਬੀ ਡੀ ਮਾਲ ਵਾਲਾ, ਸਪਾਈਸੀ ਹੱਟ ਦਿਖ ਦਿਖ ਜਾਣਾ ਤੁਹਾਨੂੰ, ਤੇ ਉਹਦੇ ਬਿਲਕੁਲ ਨਾਲ R S Sidhu auto deal highway ਦੇ ਉੱਤੇ ਹੀ ਸਿਚੁਏਟਡ ਆ। ਜੇ ਤੁਸੀਂ ਇਹਨਾਂ ਤੋਂ ਪਹੁੰਚ ਕਰਨੀ ਹੋਈ ਤਾਂ ਡਿਸਕ੍ਰਿਪਸ਼ਨ 'ਚ ਜਿਹੜਾ ਮੈਂ ਲਿੰਕ ਪਾਇਆ ਉਹਦੇ ਥਰੂ ਤੁਸੀਂ ਇਹਨਾਂ ਤੋਂ ਈਜ਼ੀਲੀ ਪਹੁੰਚ ਕਰ ਸਕਦੇ ਹੋ। ਸਭ ਤੋਂ ਪਹਿਲਾਂ ਕਾਰਾਂ ਦਿਖਾਉਣ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਇਹ ਦੱਸ ਦਈਏ ਵੀ ਕੀ ਕੀ ਡਿਫਰੈਂਟ ਹੋਣ ਜਾ ਰਿਹਾ ਵਾ ਬਾਕੀ ਵੀਡੀਓ ਨਾਲੋਂ ਆਪਣੀਆਂ?
ਠੀਕ ਹੈ। ਡਿਫਰੈਂਟ ਬ੍ਰਦਰ, ਆਪਣੀ ਇੱਕ ਤਾਂ ਇੰਜਨ ਗੇਅਰ ਦੀ, ਐਕਸੀਡੈਂਟਲ ਦੀ ਗਰੰਟੀ ਰਹੂਗੀ ਆਪਣੀ।
ਹੂੰ ਹਾਂ,
ਬਾਕੀ ਕਿਸੇ ਵੀ ਕਾਰ ਦਾ ਕੋਈ ਮੀਟਰ ਬੈਕ ਹੋਇਆ ਤਾਂ ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ,
ਵੈਸੇ ਪਹਿਲੀ ਗੱਲ, ਆਪਣਾ ਜਿੰਨਾ ਹੁੰਦਾ ਹੈ ਔਨ ਰਿਕਾਰਡ ਆਪਾਂ ਉਨਾ ਹੀ ਦਿੰਦੇ ਆ, ਕੋਈ ਗੱਡੀ ਦਾ ਮੀਟਰ ਬੈਕ ਨਹੀਂ ਹੋਊਗਾ।
ਠੀਕ ਹੈ। ਹੂੰ ਮੀਟ ਨਾਨ ਐਕਸੀਡੈਂਟ ਦੀ ਗਰੰਟੀ ਆ, ਮੀਟਰ ਬੈਕ ਦੀ ਗਰੰਟੀ ਆ।
ਹਾਂਜੀ, ਨਾਨ ਐਕਸੀਡੈਂਟ ਦੀ ਆਪਣੀ ਗਰੰਟੀ ਰਹੂਗੀ। ਹਾਂਜੀ
ਫਿਰ ਸਰਵਿਸਿਜ਼ ਦੀ ਗੱਲ ਕਰ ਲਈਏ ਵੀ ਆਪਣੀ ਰਾਤ ਦੀ ਡਿਸਕਸ਼ਨ ਹੋ ਰਹੀ ਸੀ ਵੀ ਤੁਸੀਂ ਕਹਿ ਰਹੇ ਸੀ ਵੀ ਮੈਂ ਆਪਣੀਆਂ ਕਾਰਾਂ ਦੀ ਦਸ ਸਾਲ ਦੀ ਗਰੰਟੀ ਵੀ ਦੇ ਦੂੰਗਾ, ਇੰਨੀਆਂ ਕਾਰਾਂ ਕਾਇਮ ਨੇ।
ਹਾਂਜੀ ਵੀਰੇ, ਜਿਹੜੀ ਕਾਰ ਆਪਾਂ ਪਰਚੇਜ਼ ਕਰਦੇ ਹਾਂ ਉਹ ਦੇਖ ਪਰਖ ਕੇ ਲਿੱਤੀ ਹੁੰਦੀ ਆ। ਬੰਦਾ ਟਾਈਮ ਟੂ ਟਾਈਮ ਸਰਵਿਸ ਕਰਾਈ ਜਾਵੇ, ਕਾਰ ਨੂੰ ਕੁਝ ਨਹੀਂ ਹੁੰਦਾ।
ਹਾਂ ਹਾਂ, ਤੇ ਬਾਈ ਤੁਸੀਂ ਨਾ ਆਪਣੀ ਮੇਨਟੇਨੈਂਸ ਵਧੀਆ ਰੱਖਿਓ।
ਹਾਂਜੀ, ਉਹਦੀ ਆਪਣੀ ਗਰੰਟੀ ਰਹੂਗੀ।
ਫਿਰ ਵੀ ਆਪਾਂ ਜੇ ਕਹਿਣਾ ਹੋਵੇ ਵੀ ਆਪਾਂ ਕਿੰਨੇ ਟਾਈਮ ਦੀ ਇਹਨਾਂ ਨੂੰ ਗਾਰੰਟੀ ਵਾਰੰਟੀ ਦੇ ਦਾਂਗੇ ਇੰਜਨ ਗੇਅਰ ਦੀ?
ਹਾਂਜੀ, ਆਪਣੀ ਵੀਰੇ ਦੋ ਤੋਂ ਢਾਈ ਸਾਲ ਦੀ ਆਪਣੀ ਗਰੰਟੀ ਰਹੂਗੀ ਇੰਜਨ ਗੇਅਰ ਦੀ।
ਇੰਜਨ ਗੇਅਰ ਦੀ।
ਹਾਂਜੀ
ਬਾਈ ਇੱਕ ਚੀਜ਼ ਤੁਹਾਨੂੰ ਦੱਸ ਦਿੰਨੇ ਆ, ਤੁਹਾਨੂੰ ਨਾ ਇਹ ਜਦੋਂ ਕਾਰ ਦੇਣਗੇ ਇਹਨਾਂ ਨੇ ਕਿਲੋਮੀਟਰ ਨੋਟ ਕਰ ਲੈਣੇ ਵੀ ਅਸੀਂ ਕਿੰਨੇ ਤੇ ਕਾਰ ਦਿੱਤੀ ਆ।
ਹਾਂਜੀ, ਕਿੰਨੇ ਦੇ ਦਿੱਤੀ? ਹਾਂਜੀ,
ਤੁਸੀਂ ਜਿਹੜਾ ਵਾ ਸਰਵਿਸ ਟਾਈਮ ਟੂ ਟਾਈਮ ਕਰਵਾਣੀ ਆ। ਜੇ ਟਾਈਮ ਟੂ ਟਾਈਮ ਸਰਵਿਸ ਤੋਂ ਬਾਅਦ ਵੀ ਕੋਈ ਦਿੱਕਤ ਪਰੇਸ਼ਾਨੀ ਆ ਗਈ, ਬਾਈ ਉਹਨਾਂ ਨੂੰ ਫੜ ਲਿਓ। ਸਿੰਪਲ ਜੀ ਗੱਲ, ਐਦਾਂ ਹੀ ਆ ਨਾ।
ਸਿੰਪਲ। ਹਾਂਜੀ ਹਾਂਜੀ ਵੀਰੇ, ਬਿਲਕੁਲ।
ਸਭ ਤੋਂ ਪਹਿਲੀ ਕਾਰ ਨਾ ਅੱਜ ਤੁਹਾਡੇ ਲਈ ਤੋਹਫਾ ਲਿਆਏ ਆ। ਜਿਹੜੇ ਭਰਾ ਕਹਿੰਦੇ ਨਾ ਵੀ ਸਾਡੇ ਤੋਂ ਤਾਂ ਵੀਰੇ ਪੈਸੇ ਹੀ ਹੈ ਨਹੀਂ।
ਇਹ ਆ ਵੀਰੇ ਆਈ ਟੈਨ, ਇਹ ਨਾਨ ਪਾਸਿੰਗ ਹੈ, ਇਹਦੀ ਪਾਸਿੰਗ ਆਪਾਂ ਕਰਵਾ ਕੇ ਵੀ ਦੇ ਦਾਂਗੇ ਜੇ ਕਸਟਮਰ ਕਹੂਗਾ। ਦੋ ਹਜ਼ਾਰ ਨੌ ਮਾਡਲ ਆ, ਬੱਤੀ ਹਜ਼ਾਰ ਜੈਨੂਨ ਚੱਲੀ ਆ, ਪਹਿਲੇ ਨਾਂ ਦੀ ਆ।
ਹੂੰ ਜੈਨੂਅਨ, ਠੀਕ ਹੈ,
ਹਾਂਜੀ, ਇਹ ਆਪਾਂ ਕਾਰ ਵੀਰੇ ਪਝੱਤਰ ਹਜ਼ਾਰ ਦੀ ਦੇ ਦਾਂਗੇ।
ਨੈਟ ਫਿੱਟ।
ਹਾਂਜੀ, ਜੇ ਕਿਸੇ ਨੇ ਪਾਸਿੰਗ ਕਰਵਾ ਕੇ ਵੀ ਲੈਣੀ ਆ, ਉਹਦਾ ਅਪਰੋਕਸ ਆਪਣਾ ਵੀਹ ਤੋਂ ਵੀਹ ਬਾਈ ਹਜ਼ਾਰ ਰੁਪਿਆ ਖਰਚਾ ਹੋਣਾ, ਉਹ ਵੀ ਆਪਾਂ ਕਰਵਾ ਕੇ ਦੇ ਦਾਂਗੇ ਇੱਥੋਂ ਦੀ।
ਹੂੰ ਵੀਹ ਬਾਈ ਹਜ਼ਾਰ ਖਰਚਾ ਆਊਗਾ ਪਾਸਿੰਗ ਦਾ। ਜਿਹੜੇ ਭਰਾ ਨੇ ਕਹਿੰਦੇ ਆ ਵੀ ਸਾਡੇ ਤੋਂ ਪੈਸੇ ਹੈ ਹੀ ਨਹੀਂ, ਚੱਲੀ ਕਿੰਨੀ? ਬੱਤੀ ਹਜ਼ਾਰ,
ਗੱਡੀ ਵੈਸੇ ਵੀਰੇ ਸਿੱਖਣ ਸੁੱਖਣ ਨੂੰ ਬਹੁਤ ਵਧੀਆ ਕਾਰ ਆ, ਪੈਟਰੋਲ।
ਪੈਟਰੋਲ ਆ ਨਾਲੇ ਇੰਨੇ ਕੁ ਚ ਬਾਈ ਆਂਦਾ ਵੀ ਕੁਛ ਨਹੀਂ ਆ।
ਹਾਂਜੀ, ਐਵਰੇਜ ਵੀ ਸੋਹਣੀ ਆ।
ਜਿਹੜੇ ਭਰਾ ਕਹਿੰਦੇ ਇੰਜਨ ਗੇਅਰ ਸਾਫ ਸੁਥਰਾ ਚਾਹੀਦਾ, ਚੁੱਪ ਕਰਕੇ ਆ ਜਾਓ ਆਰ Rs Sidhu auto deal ਤੇ। ਸਿਆਦ,
ਇਹ ਸਿਆਜ਼ ਆ ਵੀਰੇ ਦੋ ਹਜ਼ਾਰ ਸਤਾਰਾਂ, Z D I ਆਪਣਾ Z D I plus model ਆ, ਇਹ ਸਮਾਰਟ ਹਾਈਬ੍ਰਿਡ ਤੇ ਜੈਨੂਨ ਚੱਲੀ ਹੈ ਵੀਰੇ ਇੱਕ ਲੱਖ ਤੇ ਸੋਲਾਂ ਹਜ਼ਾਰ।
ਹਾਂਜੀ ਹਾਂ, ਹੂੰ ਇੱਕ ਲੱਖ ਸੋਲਾਂ ਹਜ਼ਾਰ ਜੈਨੂਅਨ ਚੱਲੀ।
ਹਾਂਜੀ, ਇੱਕ ਲੱਖ ਤਿੰਨ ਹਜ਼ਾਰ ਤੇ ਇਹਦੀ ਸਰਵਿਸ ਹੋਈ ਆ।
ਹਾਂ,
ਇਹ ਕਾਰ ਵੀਰੇ ਆਪਣਾ ਆਪਾਂ ਦੇ ਦਾਂਗੇ ਪੰਜ ਲੱਖ ਤੇ ਪੰਤਾਲੀ ਹਜ਼ਾਰ ਦੀ।
ਪੰਜ ਲੱਖ ਪੰਤਾਲੀ ਹਜ਼ਾਰ ਦੀ।
ਕੋਈ ਕਮਿਸ਼ਨ ਨਹੀਂ, ਕੋਈ ਐਕਸਟਰਾ ਚਾਰजेस ਨਹੀਂ, ਜੈਨੂਨ ਚੱਲੀ ਦੀ, ਨਾਨ ਐਕਸੀਡੈਂਟਲ ਦੀ ਆਪਣੀ ਗਾਰੰਟੀ ਰਹੂਗੀ ਵੀਰੇ।
ਹਾਂਜੀ, ਫੁੱਲ ਗਾਰੰਟੀ, ਅਲਾਏ ਟਾਇਰ ਲੱਗੇ, Z D I,
ਹਾਂਜੀ, Z D I ਵੀਰੇ, push button start, diesel,
push button start, diesel, ਔਰ ਇਹਦੀ ਐਵਰੇਜ ਬਾਈ ਪੱਚੀ ਪਲੱਸ,
ਪੱਚੀ ਪਲੱਸ ਦਿੰਦੀ ਹੈ ਵੀਰੇ ਆਰਾਮ ਨਾਲ। ਲਾਈਟ ਐਕਸਟਰਾ ਲੱਗੇ ਹੋਏ ਨੇ ਇਹਦੇ।
ਅਲਾਏ ਟਾਇਰ ਐਕਸਟਰਾ ਨੇ। ਫਾਈਨਾਂਸ ਹੋ ਜਾਊਗਾ ਇਹਦੇ ਤੇ ਕਿੰਨਾ?
ਹਾਂਜੀ, ਫਾਈਨਾਂਸ ਹੋ ਜੂਗੀ ਜੀ, ਇਹਦਾ ਚਾਰ ਸਾਢੇ ਚਾਰ ਲੱਖ ਦਾ ਹੋ ਜਾਣਾ ਜੀ ਫਾਈਨਾਂਸ।
ਕਿੰਨਾ? ਸਾਢੇ ਚਾਰ ਲੱਖ ਦੇ ਤੇ ਫਾਈਨਾਂਸ ਹੋਏ ਨਾ। ਬਾਈ ਸੱਚੀ ਕਹਿ ਰਿਹਾ, ਸੀਰੀਅਸਲੀ, ਜਿਹੜੇ ਭਰਾ ਵਾਕਈ ਕਾਰ ਪਲਾਨ ਕਰ ਰਹੇ ਆ ਨਾ, ਆ ਮੇਰੇ ਬਾਈ ਤੋਂ ਜ਼ਰੂਰ ਕਾਰ ਲੈ ਕੇ ਜਾਇਓ। ਕੁਛ ਕੁ ਕਾਰ ਬਾਜ਼ਾਰ ਇਹੋ ਜਿਹੇ ਨੇ ਵੀ ਮੈਨੂੰ ਜੇ ਕੋਈ ਪੁੱਛੇ ਨਾ ਵੀ ਬਾਈ ਇਹਨਾਂ ਤੋਂ ਕਾਰ ਲੈਣੀ ਆ, ਮੈਂ ਕਹੂੰਗਾ ਵੀ ਵੀਰੇ ਅੱਖਾਂ ਬੰਦ ਕਰਕੇ ਕਾਰ ਲੈ ਲਓ। ਇਹ ਸੱਚੀ ਆ ਬਾਈ।
ਹਾਂਜੀ ਹਾਂਜੀ ਵੀਰੇ,
ਜਿਹੜੇ ਮੇਰੇ ਭਰਾ ਕਹਿੰਦੇ ਨਾ ਵੀ ਯੰਗਸਟਰਾਂ ਨੂੰ ਸਪੋਰਟ ਕਰਨੀ ਆ ਬਾਈ, ਯੰਗਸਟਰ ਜਿਹੜੇ ਅੱਜ ਕੱਲ ਦੇ ਕੰਮ ਕਰ ਰਹੇ ਆ ਨਾ, ਵਧੀਆ ਕੰਮ ਕਰ ਰਹੇ ਆ, ਸਪੋਰਟ ਜ਼ਰੂਰ ਦਿਖਾਇਆ ਕਰੋ ਮੇਰਾ ਭਰਾ, ਜਿਹੜੇ ਵਧੀਆ ਕੰਮ ਕਰਦੇ ਹੁੰਦੇ ਬੰਦੇ। ਕੀਆ ਦੀ ਸੈਲਟਸ ਵੀਰੇ?
ਇਹ ਵੀਰੇ ਹੈਗੀ ਆ ਦੋ ਹਜ਼ਾਰ ਚੌਵੀ ਮਾਡਲ, ਦਸਵੇਂ ਮਹੀਨੇ ਦੀ, ਹਜੇ ਇੱਕ ਸਰਵਿਸ ਹੋਈ ਹੈ ਇਹਦੀ, ਦਸ ਹਜ਼ਾਰ ਵਿਦ ਰਿਕਾਰਡ ਚੱਲੀ ਆ।
ਹਾਂਜੀ ਹਾਂਜੀ। ਸਰਵਿਸਾਂ ਕਿੰਨੀ ਪੈਂਡਿੰਗ ਪਈਆਂ ਫਿਰ ਜਿਹੜੀਆਂ ਫ੍ਰੀ ਵਾਲੀਆਂ?
ਸਰਵਿਸ ਹਜੇ ਇਹਦੀਆਂ ਵੀਰੇ ਦੋ ਪਈਆਂ ਨੇ, ਫ੍ਰੀ ਵਾਲੀਆਂ ਪਈਆਂ ਨੇ।
ਫ੍ਰੀ ਵਾਲੀਆਂ ਜਿਹੜੀਆਂ ਹੁੰਦੀਆਂ। ਹਾਂ,
ਲਾਈਟ ਟਾਇਰ ਕਸਟਮਰ ਨੇ ਐਕਸਟਰਾ ਲਵਾਏ ਹੋਏ ਨੇ।
ਠੀਕ ਹੈ
ਤੇ ਇਹਦੀ ਜੇ ਰੇਟ ਦੀ ਗੱਲ ਕਰੀਏ, ਇਹ ਆਪਾਂ ਦੇ ਦਾਂਗੇ ਵੀਰੇ ਤੇਰਾਂ ਲੱਖ ਤੇ ਪਝੱਤਰ ਹਜ਼ਾਰ ਦੀ।
ਵੀਰੇ। ਕਿੰਨੀ ਚੱਲੀ? ਦਸ ਹਜ਼ਾਰ।
ਦਸ ਹਜ਼ਾਰ, ਦਸ ਹਜ਼ਾਰ ਜੈਨੂਅਨ ਚੱਲੀ ਹੈ ਵੀਰੇ, ਕੋਈ ਮੀਟਰ ਬੈਕ ਨਹੀਂ।
ਓਏ ਹੋਏ ਬਾਈ, ਇੱਕ ਚੀਜ਼ ਮੈਂ ਦੁਬਾਰਾ ਦਿਖਾ ਦਿੰਦਾ, ਆ ਸਟੀਕਰ ਤੱਕ ਨਹੀਂ ਉਤਰੇ ਹੋਏ, ਆਹ ਦੇਖ ਲਓ, ਉਹ ਦੇਖੋ ਮੇਰਾ ਭਰਾ, ਦਸ ਹਜ਼ਾਰ ਤਿੰਨ ਸੌ ਬਾਨਵੇਂ।
ਇਹਦੇ ਚ ਵੀਰੇ ਸਾਰੇ ਫੀਚਰ ਆ ਜਾਂਦੇ ਨੇ, ਫੁੱਲੀ ਲੋਡਡ ਕਾਰ ਆ।
ਇਹ ਕਿਹੜਾ ਐਚ ਟੀ ਕੇ ਵਾਲਾ ਵਾ?
ਐਚ ਟੀ ਐਕਸ ਆ ਵੀਰੇ, H T X Plus ਆ, ਇਹ
H T X. ਅਲਾਏ ਟਾਇਰ ਕਸਟਮਰ ਨੇ ਐਕਸਟਰਾ ਲਵਾਤੇ ਆ, ਫਾਇਦਾ ਹੋ ਗਿਆ ਮੇਰੇ ਖਿਆਲ ਨਾਲ ਸੱਤ ਅੱਠ ਲੱਖ ਦਾ ਤਾਂ ਫਾਇਦਾ ਹੋ ਗਿਆ।
ਲਵਾਏ ਹੋਏ ਨੇ ਵੀਰੇ। ਹਾਂਜੀ ਹਾਂਜੀ, ਆਰਾਮ ਨਾਲ ਵੀਰੇ, ਨਾਲ ਉੱਨੀ ਲੱਖ ਵਾਲਾ ਵੇਰੀਐਂਟ ਆ ਵੀਰੇ।
ਉੱਨੀ ਲੱਖ ਵਾਲਾ ਵੇਰੀਐਂਟ ਆ। ਨੰਬਰ ਤੁਹਾਡੇ ਮੂਹਰੇ ਨੇ, ਜਿਹੜੇ ਭਰਾ ਕਹਿੰਦੇ ਵੀ ਸਾਨੂੰ ਏਜੰਸੀ ਨਾਲੋਂ ਫਾਇਦਾ ਕਰਾ ਦਿਓ, ਸੱਤ ਤੋਂ ਅੱਠ ਲੱਖ ਦਾ ਜਿਹਨੇ ਪੈਸਾ ਬਚਾਉਣਾ ਵਾ ਉਹ ਚੁੱਪ ਕਰਕੇ ਆ ਜਾਓ ਬਾਈ। ਕਾਰ ਨਵੀਂ ਦਾ ਮਤਲਬ ਨਵੀਂ। ਐਕਸੈਂਟ ਆ ਗਈ ਵੀਰੇ ਆਪਣੇ ਤੋਂ ਟੈਕਸੀ ਵਾਲੀ।
ਇਹ ਵੀਰੇ ਜੇ ਮੇਰੇ ਕਿਸੇ ਭਰਾ ਨੇ ਕਮਰਸ਼ੀਅਲ ਕਾਰ ਲੈਣੀ ਆ ਕੰਮ ਵਾਸਤੇ, ਦੋ ਹਜ਼ਾਰ ਸੋਲਾਂ ਮੈਨੂਫੈਕਚਰਿੰਗ ਆ, ਸਤਾਰਾਂ ਦੀ ਨਿਕਲੀ ਹੋਈ ਆ।
ਹਾਂਜੀ,
ਇਹ ਆਪਾਂ ਵੀਰੇ ਨੈਟ ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ, ਸਾਰੇ ਪੇਪਰ ਵਗੈਰਾ ਪੂਰੇ ਵੀਰੇ।
ਸਾਰੇ ਟੈਕਸ ਪੇਪਰ, ਪੱਕੀ ਗੱਲ ਆ?
ਹਾਂਜੀ ਹਾਂਜੀ, ਬਿਲਕੁਲ ਵੀਰੇ, ਇੱਕ ਲੱਖ ਤੇ ਪਝੱਤਰ ਹਜ਼ਾਰ ਦੀ ਵੀਰੇ ਆਪਾਂ ਕਾਰ ਦੇ ਦਾਂਗੇ।
ਇੱਕ ਲੱਖ ਬਾਈ, ਨੰਬਰ ਤੁਹਾਡੇ ਮੂਹਰੇ।
ਪਹਿਲੇ ਨਾਂ ਦੀ ਆ ਵੀਰੇ,
ਜਿਹੜੇ ਕਹਿੰਦੇ ਨਾ ਅਸੀਂ ਟੈਕਸੀ ਦਾ ਕੰਮ ਕਰਨਾ ਵਾ, ਹੁਣ ਚੁੱਪ ਕਰਕੇ R S Sidhu auto deal ਤੇ ਆ ਜਾਓ ਮੇਰਾ ਭਰਾ। ਇੰਜਨ ਗੇਅਰ ਦੀ ਸਾਰੀ ਵਧੀਆ,
ਹੈ ਵੀ ਵੀਰੇ ਪਹਿਲੇ ਨਾਂ ਦੀ ਆ, ਕੋਈ ਦੂਜੇ ਤੀਜੇ ਨਾਂ ਦੀ ਕਾਰ ਨਹੀਂ ਗੀ। ਪੇਪਰ ਡਾਕੂਮੈਂਟ ਸਭ ਕੁਝ ਪੂਰਾ ਆਇਆ ਇਹਦਾ।
ਸਾਰਾ ਕੁਝ ਪੂਰਾ ਮਿਲੂਗਾ ਤੁਹਾਨੂੰ।
ਹਾਂਜੀ,
ਆਹ ਚੀਜ਼ਾਂ ਦੀ ਗੱਲਬਾਤ ਆ ਬਾਈ, ਆਹ ਚੀਜ਼ਾਂ ਤੁਹਾਨੂੰ ਕੁਆਲਿਟੀ ਦੇਈਦੀ ਆਪਾਂ। ਅਮੇਜ਼ ਖੜੀ ਆਪਣੇ ਤੋਂ।
ਇਹ ਵੀਰੇ ਦੋ ਹਜ਼ਾਰ ਸਤਾਰਾਂ ਮਾਡਲ ਆ।
ਹਾਂਜੀ
ਮਾਰਕੀਟ 'ਚ ਬੰਦਾ ਟਰਾਈ ਕਰਕੇ ਵੀ ਆ ਸਕਦਾ, ਜੇ ਕਿਸੇ ਕੋਲ ਤੇਰਾਂ ਚੌਦਾਂ ਮਾਡਲ ਵੀ ਖੜੀ ਆ ਨਾ, ਸਾਢੇ ਤਿੰਨ ਪੌਣੇ ਚਾਰ ਲੱਖ ਰੁਪਈਆ ਮੰਗਦੇ ਆ।
ਹਾਂਜੀ। ਹੂੰ
ਇਹ ਆਪਾਂ ਆਪਦੇ ਵੀਰਾਂ ਨੂੰ ਚਾਰ ਲੱਖ ਤੇ ਦਸ ਹਜ਼ਾਰ ਦੀ ਕਾਰ ਦੇ ਦਾਂਗੇ ਵੀਰੇ, ਪਹਿਲੇ ਨਾਂ ਦੀ, ਦੋ ਹਜ਼ਾਰ ਸਤਾਰਾਂ,
ਦੋ ਹਜ਼ਾਰ ਸਤਾਰਾਂ ਪਹਿਲੇ ਨਾਂ ਦੀ, ਡੀਜ਼ਲ, ਅਲਾਏ ਐਕਸਟਰਾ ਲੱਗੇ ਹੋਏ ਔਰ
ਟੱਚ ਪੈਨਲ ਸਭ ਕੁਝ ਲੱਗਾ, ਨਵੇਂ ਇੰਟੀਰੀਅਰ ਵਾਲੀ ਆ ਵੀਰੇ,
ਨਵੇਂ ਇੰਟੀਰੀਅਰ ਵਾਲੀ, ਟੱਚ ਪੈਨਲ ਤੱਕ ਲੱਗਿਆ ਹੋਇਆ ਵਾ। ਕਾਰ 'ਚ ਕੁਆਲਿਟੀ ਦੇਖਿਆ ਕਰੋ ਮੇਰਾ ਭਰਾ।
ਕੋਈ ਕੰਮ ਖਰਚਾ ਨਹੀਂ, ਲੇਟੈਸਟ ਇਹਦੀ ਸਰਵਿਸ ਵੀ ਹੋਈ ਹੋਈ ਆ।
ਇੱਕੋ ਹੀ ਰੇਟ ਆ, ਚਾਰ ਲੱਖ ਤੇ ਦਸ ਹਜ਼ਾਰ ਦੀ।
ਦਸ ਹਜ਼ਾਰ ਵੀਰੇ, ਕੋਈ ਕਮਿਸ਼ਨ ਨਹੀਂ, ਕੁਛ ਐਕਸਟਰਾ ਚਾਰਜੇਸ ਨਹੀਂ ਵੀਰੇ।
ਕੋਈ ਐਕਸਟਰਾ ਤੁਸੀਂ ਨਾ ਜਦੋਂ ਆਓਗੇ, ਕਈ ਵਾਰ ਕੀ ਹੁੰਦਾ ਵਾ, ਆ ਕੇ ਤੁਹਾਨੂੰ ਕੋਈ ਐਕਸਟਰਾ ਚਾਰਜੇਸ ਨਹੀਂ ਲੱਗਣੇ ਮੇਰਾ ਭਰਾ, ਸਿਰਫ ਇੱਕ ਆਰਸੀ ਟ੍ਰਾਂਸਫਰ ਉਹ ਲੱਗਣਾ ਲੱਗਣਾ ਵਾ, ਉਹ ਤੁਹਾਨੂੰ ਕਰਾ ਕੇ ਹੀ ਦੇਣੀ ਆ ਅਸੀਂ, ਬਿਨਾਂ ਆਰਸੀ ਟ੍ਰਾਂਸਫਰ ਕਰਾਏ ਕਾਰ ਵੀ ਨਹੀਂ ਦੇਣੀ।
ਆਰਸੀ ਟ੍ਰਾਂਸਫਰ ਲੱਗੂਗੀ ਵੀਰੇ। ਉਹ ਬ੍ਰਦਰ ਦੇਖੋ, ਜਾਂ ਤਾਂ ਹੁਣ ਮੰਨ ਲਓ ਮੈਂ ਚਾਰ ਲੱਖ ਪੰਦਰਾਂ ਹਜ਼ਾਰ ਕਹਿ ਦਾਂ, ਵਿੱਚ ਆਰਸੀ ਆ ਗਿਆ, ਗੱਲ ਉਹੀ ਆ, ਇੱਧਰਲੀ ਜੇਬ ਚੋਂ ਪਾ ਕੇ ਇੱਧਰਲੀ ਜੇਬ ਚੋਂ ਕੱਢਣ ਵਾਲਾ ਕੰਮ ਹੋ ਜਾਂਦਾ।
ਉਹ ਵਿੱਚ ਹੀ ਆ ਗਈ ਗੱਲ।
ਆਪਾਂ ਫੇਰ ਡੀਲ ਕਰਦੇ ਆ, ਜੈਨੂਅਨ ਦੱਸਦੇ ਆ ਕਸਟਮਰ ਨੂੰ, ਠੀਕ ਹੈ ਜੀ।
ਬਿਲਕੁਲ।
ਇਹ ਆ ਗਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਫਸਟ ਓਨਰ, ਨੰਬਰ ਵੀ ਇਹਦਾ ਪੇਡ ਆ ਜੀ।
ਹਾਂਜੀ,
ਇਹ ਆਪਾਂ ਦੇ ਦਾਂਗੇ ਵੀਰੇ ਇੱਕ ਲੱਖ ਤੇ ਪਚਾਸੀ ਹਜ਼ਾਰ ਦੀ।
ਇੱਕ ਲੱਖ ਪਚਾਸੀ ਹਜ਼ਾਰ, ਪੈਂਤੀ ਪੈਂਤੀ ਲੁਧਿਆਣੇ ਦਾ ਨੰਬਰ, ਜੈਨੂਅਨ ਚੱਲੀ ਆ।
ਲਾਇ ਟਾਇਰ ਐਕਸਟਰਾ ਲੱਗੇ ਨੇ, ਸਵਾ ਲੱਖ ਚੱਲੀ ਆ ਵੀਰੇ ਜੈਨੂਅਨ। ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਵੀ ਡੀ ਆਈ ਵੀਰੇ।
ਕਿੰਨਾ ਮਾਡਲ ਸੀ? ਗਿਆਰਾਂ V D I ਦੀ ਔਰ ਪਹਿਲੀ ਰਜਿਸਟ੍ਰੇਸ਼ਨ ਹੀ ਹਲੇ ਮੁੱਕੀ ਨਹੀਂ ਆ। ਨੰਬਰ ਤੁਹਾਡੇ ਮੂਹਰੇ ਨੇ ਸਕਰੀਨ ਤੇ ਬਾਈ, ਕਾਲ ਕਰ ਲਿਓ ਜਿਹੜੇ ਭਰਾ ਕਹਿੰਦੇ ਵੀ ਸਾਨੂੰ ਡੀਆਰ ਚਾਹੀਦੀ ਆ ਘੱਟ ਬਜਟ ਵਾਲੀ। ਉਹਦੇ ਬਾਅਦ ਵੀਰੇ ਆਪਣੇ ਤੋਂ ਸਵਿਫਟ ਖੜੀ ਆ ਇਹ।
ਸਵਿਫਟਾਂ ਵੀਰੇ ਆਪਣੇ ਕੋਲ ਇੱਕ ਨਹੀਂ, ਆਪਣੇ ਕੋਲ ਤਿੰਨ ਚਾਰ ਸਵਿਫਟਾਂ ਖੜੀਆਂ ਨੇ।
ਹਾਂਜੀ
ਪਹਿਲੀ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਆ, ਲੱਖ ਸਵਾ ਲੱਖ ਦੇ ਲਾਈਟ ਟਾਇਰ ਲੱਗੇ ਨੇ, ਪਹਿਲੇ ਨਾਂ ਦੀ ਆ, ਪਚਾਸੀ ਛਿਆਸੀ ਹਜ਼ਾਰ ਜੈਨੂਅਨ ਚੱਲੀ ਆ ਵਿਦ ਰਿਕਾਰਡ।
ਹਾਂਜੀ ਹੂੰ ਹੂੰ ਹੂੰ
ਤੇ ਇਹ ਆਪਾਂ ਵੀਰੇ ਕਾਰ ਦੇ ਦਾਂਗੇ ਚਾਰ ਲੱਖ ਤੇ ਦਸ ਹਜ਼ਾਰ ਦੀ,
ਚਾਰ ਲੱਖ ਦਸ ਹਜ਼ਾਰ ਦੀ ਤੁਹਾਨੂੰ V D I, V D I diesel ਵਾਲੀ, ਜਿਹਦੀ ਐਵਰੇਜ ਤੁਹਾਨੂੰ ਪਤਾ ਬਾਈ ਆਰਾਮ ਨਾਲ ਪੱਚੀ ਪਲੱਸ ਐਵਰੇਜ ਇਹ ਕਾਰਾਂ ਕੱਢਦੀਆਂ ਨੇ।
ਵੀ ਡੀ ਆਈ ਵੀਰੇ।
ਜਿਹੜੇ ਮੇਰੇ ਭਰਾ ਚਲਾਉਂਦੇ ਆ ਨਾ ਕਾਰਾਂ, ਉਹਨਾਂ ਨੂੰ ਪਤਾ ਵਾ। ਫਾਈਨਾਂਸ ਇੱਥੇ ਵੀ ਤੁਹਾਡਾ ਪੰਜਾਹ ਹਜ਼ਾਰ ਦੇ ਕੇ ਹੋ ਜਾਣਾ।
ਹਾਂਜੀ, ਏ ਸਟਾਰ ਤਾਂ ਵੀਰੇ ਤੋਹਫਾ ਹੀ ਆ।
ਏ ਸਟਾਰ ਵੀ ਖੜੀ ਆਪਣੇ ਤੋਂ
ਜੇ ਕਿਸੇ ਮੇਰੇ ਵੀਰ ਨੇ ਆਟੋਮੈਟਿਕ ਕਾਰ ਲੈਣੀ ਆ ਛੋਟੇ ਬਜਟ ਦੀ ਸੀ ਵੀ ਟੀ, ਇਹ ਹੈਗੀ ਆ ਦੋ ਹਜ਼ਾਰ ਬਾਰਾਂ ਮਾਡਲ, ਫਸਟ ਓਨਰ।
ਆਟੋ
ਇਹ ਵੀਰੇ ਆਪਾਂ ਨੈਟ ਦੇ ਦਾਂਗੇ ਦੋ ਲੱਖ ਤੇ ਪੰਦਰਾਂ ਹਜ਼ਾਰ ਦੀ, ਦੋ ਲੱਖ ਪੰਦਰਾਂ ਹਜ਼ਾਰ ਦੀ ਆਟੋਮੈਟਿਕ ਸੀ ਵੀ ਟੀ।
ਦੋ ਹਜ਼ਾਰ ਦੋ ਹਜ਼ਾਰ ਕਿੰਨਾ ਮਾਡਲ ਆ?
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ,
ਬਾਰਾਂ ਮਾਡਲ ਦੀ, ਧਿਆਨ ਨਾਲ ਸੁਣ ਲਿਓ, ਆਟੋਮੈਟਿਕ ਟਰਾਂਸਮਿਸ਼ਨ ਦੀ, ਪਹਿਲੇ ਨਾ ਹੀ ਹੋਣੀ ਨਾ ਪਹਿਲੇ ਦੀ ਆ, ਆਟੋਮੈਟਿਕ ਆ।
ਪਹਿਲੇ ਨਾਂ ਦੀ ਆ ਵੀਰੇ, ਪਹਿਲੇ ਨਾਂ ਦੀ। ਆਪਣੇ ਕੋਲ ਜ਼ਿਆਦਾਤਰ ਕਾਰਾਂ ਵੀਰੇ ਮੋਸਟਲੀ ਪਹਿਲੇ ਨਾਮ ਦੀਆਂ ਹੀ ਹੁੰਦੀਆਂ ਨੇ।
ਹੂੰ ਇੱਕ ਚੀਜ਼ ਹੋਰ ਦਿਖਾ ਦਿੰਦਾ ਬਾਈ ਹੁਣਾਂ ਦੀ ਸਰਵਿਸਿਜ਼ ਤੁਹਾਨੂੰ ਦੱਸ ਦਿੰਨੇ ਆ।
ਹਾਂਜੀ,
ਕੱਲਾ ਕਾਰਾਂ 'ਚ ਡੀਲ ਨਹੀਂ ਕਰਦੇ ਆ, ਬਾਈ ਨੂੰ ਏਜੰਸੀ ਵਾਲਿਆਂ ਤੋਂ ਬਹੁਤ ਬਾਈ ਐਕਸਪੀਰੀਅੰਸ ਹੈਗਾ ਵਾ। ਬਾਈ ਹੁਣਾਂ ਨੇ ਪਹਿਲਾਂ ਏਜੰਸੀ 'ਚ ਵੀ ਕੰਮ ਕੀਤਾ ਹੋਇਆ ਵਾ, ਠੀਕ ਹੈ। ਕਾਰਾਂ ਤੁਹਾਨੂੰ ਐਨ ਕੋਕਾ ਪੀਸ ਕਾਰਾਂ ਦੇਣਗੇ, ਇਹਦੇ 'ਚ ਕੋਈ ਐ ਨਹੀਂ ਹੋਊਗਾ ਵੀ ਤੁਹਾਨੂੰ ਮਕੈਨੀਕਲੀ ਕੋਈ ਫਾਲਟ ਮਿਲੂਗਾ।
ਜਾ ਕੇ ਬ੍ਰਦਰ ਕੋਈ ਮਕੈਨੀਕਲ ਨਹੀਂ, ਕੋਈ ਕੁਛ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ, ਆਪਾਂ ਸਰਵਿਸ ਤੱਕ ਕਰਾ ਕੇ ਦਿੰਨੇ ਆ ਕਾਰ ਦੀ।
ਲਓ ਫਿਰ ਸਰਵਿਸ ਤੱਕ ਤੁਹਾਨੂੰ ਕਰਾ ਕੇ ਦੇਣੇ ਆ। ਆ ਬਾਈ ਹੁਣੀ ਲੋਨ ਵੀ ਕਰਵਾਉਂਦੇ ਆ ਤੇ ਬਾਈ ਹੁਣਾਂ ਦਾ ਇੰਸ਼ੋਰੈਂਸ ਦਾ ਕੰਮ ਵੀ ਆ। ਜੇ ਕਿਸੇ ਭਰਾ ਤੋਂ ਆਲਰੇਡੀ ਕਾਰ ਹੈਗੀ ਆ ਤੇ ਉਹ ਇੰਸ਼ੋਰੈਂਸ ਕਰਵਾਉਣਾ ਚਾਹੁੰਦਾ, ਬਾਈ ਉਹਨਾਂ ਦੇ ਕੋਡ ਲਏ ਹੋਏ ਆ ਤੁਹਾਨੂੰ, ਹਾਂ
ਕੱਲੀਆਂ ਗੱਡੀਆਂ ਦੀ ਨਹੀਂ ਵੀਰੇ, ਮੋਟਰਸਾਈਕਲ, ਟਰੱਕ, ਜਿਹਦੀ ਵੀ ਬੰਦਾ ਕਹੂਗਾ ਆਪਾਂ ਉਹਦੀ ਵੀ ਸਰਵਿਸ ਇੰਸ਼ੋਰੈਂਸ ਕਰਵਾ ਕੇ ਦੇਵਾਂਗੇ।
ਇੰਸ਼ੋਰੈਂਸ ਕਰਾ ਦਾਂਗੇ। ਬਾਕੀ ਬਾਈ ਉਹਨਾਂ ਦਾ ਡੈਂਟਿੰਗ ਪੈਂਟਿੰਗ ਦਾ ਵੀ ਬਾਈ ਕੰਮ ਹੈਗਾ ਵਾ। ਜਿਹੜੇ ਭਰਾ ਕਹਿੰਦੇ ਨਾ ਵੀ ਸਾਡੀ ਗੱਡੀ ਹੈਗੀ ਆ ਬਾਈ ਸਕ੍ਰੈਚ ਆ ਗਿਆ ਜਾਂ ਕਿਤੋਂ ਦੀ ਥੋੜੀ ਬਹੁਤ ਹੋ ਗਈ ਹੈ ਇੱਧਰ ਉੱਧਰ ਨਿੱਕੀ ਮੋਟੀ ਖਰੋਚ,
ਇਹ ਕੁਨਾਲ ਵੀਰੇ ਵੈਸੇ ਨਾ ਆਪਾਂ ਇੱਕ ਇਹਦੀ ਅਲੱਗ ਵੀਡੀਓ ਬਣਾਵਾਂਗੇ, ਪਰ ਮੈਂ ਵੈਸੇ ਤੁਹਾਨੂੰ ਮੋਟਾ ਮੋਟਾ ਦੱਸਦਾ, ਆਪਣਾ ਡੈਂਟਿੰਗ ਪੇਂਟਿੰਗ ਦੀ ਆਪ ਦੀ ਵਰਕਸ਼ਾਪ ਆ, ਠੀਕ ਹੈ ਜੀ।
ਹਾਂ ਠੀਕ ਹੈ,
ਆਪਾਂ ਮਾਰਕੀਟ ਨਾਲੋਂ ਬੈਸਟ ਰੇਟ ਦੇਵਾਂਗੇ ਤੇ ਕੁਆਲਿਟੀ ਦਾ ਵੀ ਬਹੁਤ ਫਰਕ ਹੋਊਗਾ।
ਕੁਆਲਿਟੀ ਦੇ ਫਰਕ ਹੋਊਗਾ।
ਹਾਂਜੀ, ਆਪਣੇ ਕੋਲ ਵਾਸ਼ਿੰਗ, ਡੈਂਟਿੰਗ, ਪੇਂਟਿੰਗ ਸਾਰਾ ਕੰਮ ਆ ਵੀਰੇ।
ਮੰਨ ਲਓ ਜਿਹੜੇ ਲੁਧਿਆਣੇ ਦੇ ਨੀਅਰ ਬਾਏ ਜਾਂ ਪੰਜਾਬ ਦੇ ਏਰੀਆ ਦੇ ਵਿੱਚ ਚੰਗਾ ਕੰਮ ਕਰਵਾਉਣਾ ਚਾਹੁੰਦੇ ਆ,
ਜੇ ਕਿਸੇ ਨੇ ਇਕੱਲੀ ਗੱਡੀ ਮੰਨ ਲਓ ਡਰਾਈ ਕਲੀਨ ਕਰਾਉਣੀ ਆ, ਰਬਿੰਗ, ਪੋਲਿਸ਼ਿੰਗ ਜਾਂ ਕੋਈ ਪੇਂਟ ਵਗੈਰਾ ਕਰਾਉਣੀ ਆ, ਉਹ ਆਪਣੇ ਕੋਲ ਆ ਸਕਦੇ ਨੇ।
ਆ ਸਕਦੇ ਆ, ਬੜੇ ਜੀ ਸੱਦ ਕੇ ਆਇਓ ਬਾਈ। ਲੋਕੇਸ਼ਨ ਤੁਹਾਨੂੰ ਸਮਝਾਤੀ ਹੋਈ ਆਲਰੇਡੀ ਮੈਂ। ਇੱਕ ਆਹ ਸਵਿਫਟ ਜਿਹੜੀ ਖੜੀ ਹੈ,
ਇਹ ਸਵਿਫਟ ਹੈਗੀ ਆ ਵੀਰੇ ਦੋ ਸੋਲਾਂ ਮਾਡਲ, ਫਸਟ ਓਨਰ, ਲਾਈਟ ਇਹਦੇ ਐਕਸਟਰਾ ਲੱਗੇ ਨੇ ਤੇ ਇਹ ਚੱਲੀ ਹੈਗੀ ਹੈ ਵੀਰੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਚੱਲੀ ਹੈ ਜੈਨੂਅਨ, ਠੀਕ ਹੈ ਜੀ।
ਹੂੰ ਹਾਂਜੀ, ਜੈਨੂਅਨ
ਇਹ ਆਪਾਂ ਵੀਰੇ ਦੇ ਦਾਂਗੇ ਚਾਰ ਲੱਖ ਤੇ ਪੰਤਾਲੀ ਹਜ਼ਾਰ ਦੀ, ਸੋਲਾਂ ਮਾਡਲ, ਪਹਿਲੇ ਨਾਮ ਦੀ।
ਸੋਲਾਂ ਮਾਡਲ ਆ, ਪਹਿਲੇ ਨਾਂ ਦੀ। ਇੱਕ ਚੀਜ਼ ਨਾ ਮੈਂ ਤੁਹਾਡਾ ਵਹਿਮ ਕੱਢ ਦੇਣਾ ਚਾਹਨਾ ਬਾਈ, ਕਾਰ ਜੇ ਸੰਭਾਲ ਕੇ ਚਲਾਈ ਹੋਵੇ ਬੰਦੇ ਨੇ ਤਾਂ ਉਹ ਭਾਵੇਂ ਦੋ ਲੱਖ ਵੀ ਚੱਲ ਜਾਵੇ, ਉਹ ਫੇਰ ਵੀ ਘੋੜੇ ਵਰਗੀ ਰਹਿੰਦੀ ਆ।
ਕਾਰਾਂ ਨੂੰ ਵੀਰੇ ਕੁਛ ਨਹੀਂ ਹੁੰਦਾ, ਟਾਈਮ ਟੂ ਟਾਈਮ ਇਹਨਾਂ ਦੀ ਸਰਵਿਸ ਹੋ ਜੇ, ਇਹ ਕਿਤੇ ਨਹੀਂ ਮਰਦੀਆਂ, ਇਹਦੀ ਆਪਣੀ ਗਰੰਟੀ ਹੋਊਗੀ ਇੰਜਨ ਗੇਅਰ ਦੀ।
ਹਾਂ, ਮੇਨ ਆਹੀ ਚੀਜ਼ ਆ, ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਕਹਿ ਤਾ ਆਪਾਂ ਵੀ ਕਾਰਾਂ ਦੀ ਬਾਈ ਉਹਨਾਂ ਦੀ ਗਰੰਟੀ ਰਹੂਗੀ, ਤੁਸੀਂ ਬਾਈ ਟਾਈਮ ਟੂ ਟਾਈਮ ਸਰਵਿਸ ਕਰਵਾਉਣੀ ਆ, ਤੇਲ ਪਾਣੀ ਹਮੇਸ਼ਾ ਚੈੱਕ ਕਰਕੇ ਤੁਰਨਾ ਜਿੱਥੇ ਵੀ ਜਾਣਾ ਵਾ। ਕਈ ਵਾਰ ਕੀ ਹੁੰਦਾ, ਅਣਗਹਿਲੀ ਦੇ ਵਿੱਚ ਅਸੀਂ ਤੇਲ ਪਾਣੀ ਨਹੀਂ ਚੈੱਕ ਕਰਦੇ, ਫਿਰ ਰੇਡੀਏਟਰਾਂ ਦਾ ਕੰਮ, ਕੋਈ ਕੁਛ ਕੋਈ ਕੁਛ, ਬਾਈ ਇਹ ਚੀਜ਼ਾਂ ਦਾ ਥੋੜਾ ਧਿਆਨ ਰੱਖੋ, ਠੀਕ ਹੈ।
ਹਾਂਜੀ,
ਫਾਈਨਾਂਸ ਇੱਥੇ ਵੀ ਤੁਹਾਡਾ ਕਰਾ ਦਾਂਗੇ, ਕਿੰਨੇ ਦਾ?
ਇਹਦੇ ਤੇ ਵੀਰੇ ਹੋ ਜਾਊਗਾ ਆਪਣਾ ਚਾਰ ਲੱਖ ਦਾ ਹੋ ਜਾਊਗਾ।
ਉਹਦੇ ਬਾਅਦ ਆ ਜਿਹੜੀ ਸਵਿਫਟ ਆ।
ਇਹ ਹੈਗੀ ਹੈ ਵੀਰੇ ਦੋ ਹਜ਼ਾਰ ਵੀਹ ਮਾਡਲ ਆ, ਪਹਿਲੇ ਨਾਂ ਦੀ, V X I, ਬਹੱਤਰ ਹਜ਼ਾਰ ਜੈਨੂਅਨ ਚੱਲੀ ਆ ਵਿਦ ਰਿਕਾਰਡ, ਲੇਟੈਸਟ ਇਹਦੀ ਸਰਵਿਸ ਹੋਈ ਹੋਈ ਆ, ਲਾਈਟ ਇਹਦੇ ਐਕਸਟਰਾ ਲੱਗੇ ਹੋਏ ਨੇ।
ਹਾਂਜੀ, ਹੂੰ ਠੀਕ, ਹਾਂ ਠੀਕ ਹੈ।
ਨੈਟ ਵੀਰੇ ਆਪਾਂ ਪੰਜ ਲੱਖ ਤੇ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ।
ਨੈਟ ਫੈਟ ਪੰਜ ਪੈਂਤੀ ਦੀ ਕਾਰ ਤੁਹਾਨੂੰ ਇਹ ਬਣ ਜੂਗੀ। ਪੈਟਰੋਲ, ਇਹ ਪੈਟਰੋਲ ਆ, ਉਹ ਦੋਨੋਂ ਡੀਜ਼ਲ ਸੀਗੀਆਂ।
ਇਹ ਪੈਟਰੋਲ ਵੀਰੇ V X I, ਉਹ ਡੀਜ਼ਲ ਆ ਵੀਰੇ।
ਇੱਕ ਆ ਖੜੀ ਆਈ ਟਵੰਟੀ
ਇਹਦਾ ਵੀਰੇ ਤੋਹਫਾ ਹੀ ਆ, ਅਠਾਰਾਂ ਹਜ਼ਾਰ ਦੀ ਤਾਂ ਇਹਦੀ ਇੰਸ਼ੋਰੈਂਸ ਹੀ ਹੋਈ ਆ, ਸਾਰਾ ਕੁਝ ਕਵਰ ਆ। ਦੋ ਹਜ਼ਾਰ, ਹਾਂਜੀ, ਦੋ ਹਜ਼ਾਰ ਤੇਰਾਂ ਮਾਡਲ ਆ, ਇੱਕ ਲੱਖ ਤੇ ਸੱਤ ਹਜ਼ਾਰ ਜੈਨੂਅਨ ਚੱਲੀ ਆ, ਕੋਈ ਕੰਮ ਖਰਚਾ ਨਹੀਂ, ਲਾਈਟ ਇਹਦੇ ਐਕਸਟਰਾ ਲੱਗੇ ਹੋਏ ਆ।
ਫੁੱਲ ਇੰਸ਼ੋਰੈਂਸ। ਹੂੰ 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 ਠੀਕ ਹੈ।
ਇਹ ਆਪਾਂ ਵੀਰੇ ਨੈਟ ਦੇ ਦਾਂਗੇ ਤਿੰਨ ਲੱਖ ਤੇ ਪੱਚੀ ਹਜ਼ਾਰ ਦੀ।
ਸਪੋਰਟਸ ਸਪੋਰਟਸ ਵੇਰੀਐਂਟ ਆ, ਤਿੰਨ ਲੱਖ ਤੇ ਪੱਚੀ ਹਜ਼ਾਰ ਦੀ ਕਾਰ ਮਿਲ ਜੂਗੀ।
ਸਪੋਰਟਸ ਵੀਰੇ ਪੱਚੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਇਹਦੇ ਤੇ ਫਾਈਨਾਂਸ ਵੀ ਹੋ ਜਾਊਗਾ,
ਟੱਚ ਪੈਨਲ ਸਾਰਾ ਕੁਝ, ਸਟੀਅਰਿੰਗ ਕੰਟਰੋਲ ਸਭ ਕੁਝ ਆ ਜਾਂਦਾ ਵੀਰੇ ਇਹਦੇ 'ਚ, ਫਾਈਨਾਂਸ ਵੀ ਹੋ ਜੂਗੀ ਵੀਰੇ।
ਫਾਈਨਾਂਸ ਵੀ ਹੋ ਜਾਊਗਾ, ਸਟੀਅਰਿੰਗ ਕੰਟਰੋਲ ਵਗੈਰਾ ਸਾਰਾ ਵਰਕਿੰਗ ਆ ਨਾ।
ਹਾਂਜੀ, ਇਹਦਾ ਵੀਰੇ ਆਪਾਂ ਦੋ ਤੋਂ ਢਾਈ ਲੱਖ ਰੁਪਇਆ ਫਾਈਨਾਂਸ ਵੀ ਕਰਾ ਦਾਂਗੇ।
ਢਾਈ ਲੱਖ ਦਾ ਤੁਹਾਡਾ ਫਾਈਨਾਂਸ। ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਵੀ ਭਰਾ ਲੋਨ ਕਰਵਾਉਣ ਦੇ ਲਈ ਆਣਗੇ, ਤੁਸੀਂ ਆਪਣਾ ਬਾਈ CIBIL ਸਕੋਰ ਵਧੀਆ ਲੈ ਕੇ ਆਇਓ। ਜੇ ਤੁਸੀਂ ਇੱਥੇ ਆ ਕੇ ਖਰਾਬ CIBIL ਦਿਖਾਓਗੇ ਤਾਂ ਮੇਰੇ ਖਿਆਲ ਨਾਲ ਬਾਈ, ਵੈਸੇ ਆਪਣੀ ਡਿਸਕਸ਼ਨ ਹੋਈ ਸੀ,
CIBIL ਵੀਰੇ ਵੈਸੇ ਛੇ ਸੌ ਤੇ ਆਪਾਂ ਚੱਕ ਲਾਂਗੇ, ਜੇ ਬੰਦੇ ਦੀ ਪ੍ਰੋਫਾਈਲ ਵਧੀਆ ਆ, ਇਨਕਮ ਵਧੀਆ ਆ, ਤਾਂ ਆਪਾਂ ਉਹ ਵੀ ਕਰਵਾ ਦਾਂਗੇ।
ਚੱਕ ਲਾਂਗੇ। ਹੂੰ ਇੱਕ ਚੀਜ਼ ਕਰਿਓ ਬਾਈ, ਜੇ ਤੁਹਾਡਾ ਨਾ ਕਈ ਵਾਰ ਕੀ ਹੁੰਦਾ, ਕਿਸੇ ਦੂਜੇ ਦੀ ਵਜ੍ਹਾ ਦੇ ਨਾਲ ਨਾ ਆਪਣਾ CIBIL ਖਰਾਬ ਹੋ ਜਾਂਦਾ। ਜਦੋਂ ਅਸੀਂ ਕਈ ਵਾਰ ਗਾਰੰਟੀ ਭਰੀ ਹੁੰਦੀ ਕਿਸੇ ਦੀ, ਜੇ ਉਹ ਕਿਸ਼ਤ ਤੋੜਦਾ ਤਾਂ ਸਾਡਾ CIBIL ਖਰਾਬ ਹੋ ਜਾਂਦਾ। ਜੇ ਤੁਹਾਡਾ ਕੋਈ ਇੱਦਾਂ ਦਾ ਕੇਸ ਹੈਗਾ ਵਾ, ਤਾਂ ਜੇ ਸੈਟਲਮੈਂਟ ਹੋ ਚੁੱਕੀ ਆ ਬਾਈ ਉਹਨਾਂ ਤੋਂ ਨਾ ਆਪਣੇ ਕਾਗਜ਼ ਪੱਤਰ ਲਿਆਇਓ, ਆਧਾਰ ਕਾਰਡ, ਪੈਨ ਕਾਰਡ, ਛੇ ਮਹੀਨੇ ਬੈਂਕ ਸਟੇਟਮੈਂਟ, ਉਸ ਬੰਦੇ ਦੀ ਬੈਂਕ ਸਟੇਟਮੈਂਟ ਲਿਆਇਓ ਜਿਹਦੇ ਖਾਤੇ 'ਚ ਵਧੀਆ ਪੈਸੇ ਡਿੱਗਦੇ ਹੋਣ, ਹਨਾ, ਤਾਂ ਤੁਹਾਡਾ ਲੋਨ ਹੋ ਜਾਊਗਾ।
ਹਾਂਜੀ,
ਆਹਾ
ਇਹ ਵੀਰੇ ਅਲਟੋ ਆ ਦੋ ਹਜ਼ਾਰ ਤੇਰਾਂ L X I, ਨਵੀਂ ਸ਼ੇਪ ਦੀ, ਲਾਈਟ ਇਹਦੇ ਐਕਸਟਰਾ ਲੱਗੇ ਹੋਏ ਨੇ।
ਹੂੰ ਹਾਂਜੀ,
ਇਹ ਆਪਾਂ ਵੀਰੇ ਨੈਟ ਦੇ ਦਾਂਗੇ ਜੀ ਦੋ ਲੱਖ ਤੇ ਦਸ ਹਜ਼ਾਰ ਦੀ।
ਦੋ ਲੱਖ ਦਸ ਹਜ਼ਾਰ ਦੀ।
ਹਾਂਜੀ,
ਔਰ ਇਹਦੇ ਤੇ ਜੇ ਕਿਸ਼ਤ ਦੀ ਗੱਲ ਕਰੀਏ, ਜੇ ਤੁਹਾਡਾ ਪੌਣੇ ਦੋ ਲੱਖ ਦਾ ਲੋਨ ਹੋ ਗਿਆ,
ਡੇਢ ਪੌਣੇ ਦੋ ਲੱਖ ਦਾ ਲੋਨ ਹੋ ਜਾਊਗਾ ਵੀਰੇ ਇਹਦੇ ਤੇ।
ਕਿਸ਼ਤ ਤੁਹਾਡੀ ਛੇ ਹਜ਼ਾਰ ਦੀ ਬਣ ਜੂਗੀ ਬਾਈ।
ਹਾਂਜੀ,
ਉਹਦੇ ਬਾਅਦ ਵੀਰੇ ਕੇ ਟੈਨ ਵਾਲੀ।
ਕੇ ਟੈਨ ਵੀਰੇ ਆਪਣੇ ਕੋਲ ਦੋ ਖੜੀਆਂ ਨੇ, ਦੋਨਾਂ ਦੀ ਡਿਮਾਂਡ ਇੱਕ ਲੱਖ ਨੱਬੇ ਹਜ਼ਾਰ ਆ।
ਹਾਂਜੀ,
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਇਹ ਦੂਜੇ ਨਾਂ ਦੀ ਆ, ਕੋਈ ਕੰਮ ਖਰਚਾ ਨਹੀਂ, ਬਹੱਤਰ ਹਜ਼ਾਰ ਜੈਨੂਅਨ ਚੱਲੀ ਆ।
ਹੂੰ ਹੂੰ ਠੀਕ ਹੈ,
ਜਿਹੜੀ ਇਹ ਵਾਲੀ ਆ, ਇਹ ਪੰਜਾਹ ਹਜ਼ਾਰ ਚੱਲੀ ਆ ਵੀਰੇ, ਕੋਈ ਮੀਟਰ ਬੈਕ ਨਹੀਂ, ਕੋਈ ਕੁਛ ਨਹੀਂ।
ਜੈਨੂਅਨ।
ਇਹ ਫਸਟ ਇਹ ਫਸਟ ਓਨਰ ਆ, ਕੋਈ ਕੰਮ ਖਰਚਾ ਨਹੀਂ ਇਹਦਾ।
ਹੂੰ
ਦੋਨੇ ਕਾਰਾਂ ਆਪਾਂ ਇੱਕ ਨੱਬੇ ਇੱਕ ਨੱਬੇ ਦੀਆਂ ਦੇ ਦਾਂਗੇ,
ਇੱਕ ਨੱਬੇ ਤੇ ਇੱਕ ਨੱਬੇ, ਮਤਲਬ ਡਿਮਾਂਡ ਆ ਕਿ ਕਰ ਲਾਂਗੇ ਥੋੜਾ ਬਹੁਤ ਮਾੜਾ ਮੋਟਾ।
ਮਾੜਾ ਮੋਟਾ ਕਰ ਲਾਂਗੇ ਵੀਰੇ, ਕੋਈ ਗੱਲ ਨਹੀਂ। ਆਇਆਂ ਦਾ ਵੀਰੇ ਇਹ ਨਹੀਂ ਆ, ਦੇਖੋ ਜੋ ਵੀ ਆਪਾਂ ਰੇਟ ਦੇ ਰਹੇ ਆ, ਆਇਆਂ ਦਾ ਇਹ ਨਹੀਂ ਆ ਵੀ ਆਪਾਂ ਕੋਈ ਮਤਲਬ ਵੀ ਜਿੱਦਾਂ ਹੁੰਦਾ ਨਾ ਵੀ ਹਾਂ ਰਿਗਾਰਡ ਨਹੀਂ ਕਰਨਾ ਜਾਂ ਆਪਾਂ ਵੀ ਵੀ ਉਹ ਨਹੀਂ ਕੰਮ ਹੋਊਗਾ।
ਹਾਂ ਵੀ ਰਿਗਾਰਡ ਨਹੀਂ ਕਰਨਾ ਵਾ, ਵੀ ਪੱਥਰ ਤੇ ਲਕੀਰ ਨਹੀਂ ਹੋਗੀ। ਤੁਸੀਂ ਆਓਗੇ ਤਾਂ ਕਾਰ ਦੇ ਕੇ ਭੇਜਾਂਗੇ, ਗੱਲ ਇਹ ਆ।
ਹਾਂਜੀ
ਫੇਰ ਦੁਬਾਰਾ ਕਹਿ ਰਿਹਾ ਬਾਈ, ਮੇਰੇ ਨਾ ਬੋਲਾਂ ਨੂੰ ਥੋੜਾ ਜਿਹਾ ਸੀਰੀਅਸ ਲਿਓ। ਆ ਬਾਈ ਦੇ ਕੋਲ ਨਾ ਵਾਕਈ ਕਾਰਾਂ ਚੰਗੀਆਂ ਹੁੰਦੀਆਂ ਨੇ, ਤੁਸੀਂ ਜਿੱਥੋਂ ਮਰਜ਼ੀ ਆਪਣੀ ਤਸੱਲੀ ਕਰਕੇ ਫੇਰ ਕਾਰ ਲੈ ਕੇ ਜਾਇਓ ਬਾਈ। ਇਹ ਬਾਈ ਹੋਣੀ ਕਾਰ ਦੇ ਵਿੱਚ, ਪੁਰਾਣੀਆਂ ਕਾਰਾਂ 'ਚ ਕੀ ਹੁੰਦਾ ਬਾਈ, ਜੇ ਇਹ ਪਰਚੇਜ਼ ਕਰਦੇ ਆ ਪਹਿਲਾਂ ਤਾਂ ਦੇਖ ਕੇ ਕਰਦੇ ਆ, ਜੇ ਕੋਈ ਨਿੱਕੀ ਮੋਟੀ ਕਮੀ ਪੇਸ਼ੀ ਹੁੰਦੀ ਆ ਤਾਂ ਇਹ ਰਹਿਣ ਨਹੀਂ ਦਿੰਦੇ।
ਹਾਂਜੀ।
ਸਿੰਪਲ ਜੀ ਜਿਹੜੀ ਗੱਲ। ਅਮੇਜ਼ ਆ ਗਈ ਉਦੋਂ ਬਾਅਦ।
ਹੋਂਡਾ ਅਮੇਜ਼ ਵੀਰੇ ਨਵੀਂ ਸ਼ੇਪ ਦੀ, ਸਭ ਤੋਂ ਟੌਪ ਐਂਡ ਵੇਰੀਐਂਟ ਆ ਵੀ ਐਕਸ, ਤੇ ਜੈਨੂਅਨ ਵੀਰੇ ਪੰਤਾਲੀ ਛਿਆਲੀ ਹਜ਼ਾਰ ਚੱਲੀ ਆ।
ਹੂੰ ਹਾਂਜੀ ਠੀਕ ਹੈ ਵੀਰੇ।
ਠੀਕ ਹੈ ਜੀ, push button start, ਬ੍ਰੈਂਡ ਨਿਊ ਕੰਡੀਸ਼ਨ ਆ ਵੀਰੇ ਇਹਦੀ,
ਹੂੰ ਦੇਖੋ ਵੀਰੇ, ਕਾਰ ਚੈੱਕ ਕਰੋ ਮੇਰਾ ਭਰਾ, ਰੂਹ ਖੁਸ਼ ਹੁੰਦੀ ਹੈ ਜਦੋਂ ਖੋਲਦੇ ਆ ਨਾ ਗੇਟ, ਕੰਡੀਸ਼ਨ ਤੋਂ ਪਤਾ ਲੱਗਦਾ ਕਾਰ ਫਸਟ ਓਨਰ।
ਫਸਟ ਓਨਰ ਆ ਵੀਰੇ। ਇਹ ਵੀਰੇ ਇੱਕੋ ਰੇਟ ਆਪਾਂ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦੀ ਕਾਰ ਦੇ ਦਾਂਗੇ।
ਕਿੰਨੇ ਦੀ ਦੇਣੀ ਹੈ? ਚਾਰ ਲੱਖ ਪਚਾਨਵੇਂ ਹਜ਼ਾਰ ਦੀ ਕਾਰ ਬਾਈ ਤੁਹਾਨੂੰ ਬਣਨੀ ਆ।
ਹਾਂਜੀ,
ਉਦਾਂ ਜੇ ਮਾਰਕੀਟ ਦੀ ਗੱਲ ਕਰੀਏ ਨਾ ਚੰਗੀ ਕੰਡੀਸ਼ਨ ਦੀ ਕਾਰ ਦੀ, ਮੇਰਾ ਭਰਾ ਧਿਆਨ ਰੱਖਿਆ ਕਰੋ, ਚੌਥੇ ਪੰਜਵੇਂ ਨਾਂ ਦੀ ਕਾਰ ਦੀ ਗੱਲ ਨਹੀਂ ਕਰਦੇ,
ਆਪਣੇ ਕੋਲ ਮੋਸਟਲੀ ਵੀਰੇ ਸਾਰੀਆਂ ਕਾਰਾਂ ਫਸਟ ਓਨਰ ਹੀ ਹੁੰਦੀਆਂ ਨੇ।
ਫਸਟ ਓਨਰ ਆ। ਕਾਰ ਹਮੇਸ਼ਾ ਓਨਰਸ਼ਿਪ ਤੇ ਡਿਪੈਂਡ ਕਰਦੀ ਆ, ਵੇਰੀਐਂਟ ਤੇ ਡਿਪੈਂਡ ਕਰਦੀ ਆ, ਚੱਲੀ ਤੇ ਡਿਪੈਂਡ ਕਰਦੀ ਆ। ਇਸ ਕਰਕੇ ਬਾਈ ਆਹ ਜਿਹੜੀ ਕਾਰ ਦੀ ਸੇਮ ਕੰਡੀਸ਼ਨ ਦੀ ਕਾਰ ਜੇ ਕੋਈ ਹੋਊਗੀ ਸਾਢੇ ਪੰਜ ਲੱਖ ਦੀ ਵਿਕ ਜੂਗੀ, ਪਰ ਤੁਹਾਨੂੰ ਇਹ ਕਾਰ ਮਿਲੂਗੀ ਚਾਰ ਲੱਖ ਤੇ ਕਿੰਨੇ ਦੀ?
ਚਾਰ ਲੱਖ ਤੇ ਨੱਬੇ ਹਜ਼ਾਰ ਦੀ ਵੀਰੇ।
ਨੱਬੇ ਹਜ਼ਾਰ ਦੀ ਬਾਈ ਇਹ ਤੁਹਾਨੂੰ ਕਾਰ ਨੈਟਫਟ ਬਣਨੀ ਆ। ਬਾਕੀ ਮੌਕੇ ਤੇ ਆਇਓ, ਜਿੰਨਾ ਹੋ ਸਕਿਆ ਵੱਧ ਤੋਂ ਵੱਧ ਤੁਹਾਡਾ ਰਿਗਾਰਡ ਕਰਾਵਾਂਗੇ। ਆਜੋ ਹੁਣ ਤੁਹਾਨੂੰ ਬਾਹਰ ਇੱਕ ਵਾਰੀ ਫੇਰ ਗੇੜਾ ਕਰਾ ਦਿੰਨੇ ਆ ਪੈਟਰੋਲ ਡੀਜ਼ਲ ਦਾ। ਆਹ ਫਿਊਲ ਕਿਹੜਾ ਇਹ?
ਇਹ ਪੈਟਰੋਲ ਆ ਵੀਰੇ।
ਆਹ ਦੋਨੋਂ ਤਾਂ ਹੈ ਹੀ ਪੈਟਰੋਲ ਆ, ਠੀਕ ਆ ਬਾਈ।
ਹਾਂਜੀ,
ਇੱਕ ਜਿਹੜੀ ਆਲਟੋ ਅੱਠ ਸੌ ਖੜੀ ਹੈ ਐਲ ਐਕਸ ਆਈ, ਇਹ ਵੀ ਪੈਟਰੋਲ ਆ।
ਇਹ ਪੈਟਰੋਲ ਹੀ ਹੁੰਦੀਆਂ ਵੀਰੇ। ਹਾਂਜੀ, ਲਾਈਟ ਐਕਸਟਰਾ ਲੱਗੇ ਹੋਏ ਨੇ।
ਲਾਈਟਰ ਦੇਖ ਲਓ ਬਾਈ, ਸੋਹਣੇ ਲੱਗੇ ਹੋਏ। ਫਿਰ ਉਦੋਂ ਬਾਅਦ ਆਹ ਵਾਲੀ ਪੈਟਰੋਲ ਸੀ, ਇਹ ਡੀਜ਼ਲ ਸੀ।
ਇਹ ਪੈਟਰੋਲ ਆ ਵੀਰੇ, ਇਹ ਡੀਜ਼ਲ ਆ। ਇਹ ਤਾਂ ਬਹੁਤ ਸੋਹਣੀ ਕਾਰ ਆ ਵੀਰੇ।
ਆਹਾ ਇਹ ਵੀ ਪੈਟਰੋਲ, ਤੇ ਆਹ ਡੀਜ਼ਲ ਆ ਗਈ ਤੁਹਾਡੀ।
ਇਹ ਵੀ ਪੈਟਰੋਲ ਆ ਜੀ, ਇਹ ਡੀਜ਼ਲ ਆ ਵੀਰੇ, ਸਾਰੀਆਂ ਡੀਜ਼ਲ ਆ ਜੀ।
ਆ ਵੀ ਸਵਿਫਟ ਡੀਜ਼ਲ ਸੀਗੀ। ਨੰਬਰ ਦੇਖ ਲਓ ਬਾਈ, ਨੰਬਰ ਨਾਲ ਦੀ ਨਾਲ ਨੋਟ ਕਰਦੇ ਜਾਇਓ।
ਨੰਬਰ ਵੀ ਸੋਹਣਾ ਲੱਗਾ ਇਹਦੇ ਦਾ।
ਤੇ ਹੋਪ ਕਰਦੇ ਆ ਮੇਰੇ ਭਰਾਵਾਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਦੁਬਾਰਾ ਤੁਹਾਨੂੰ ਲੋਕੇਸ਼ਨ ਸਮਝਾ ਦਿੰਨਾ ਵਾ, ਫਿਰੋਜ਼ਪੁਰ ਰੋਡ ਲੁਧਿਆਣੇ ਸ਼ਹਿਰ ਦਾ। ਜਦੋਂ ਤੁਸੀਂ
ਇਹ ayali chowk ਦੇ ਬਿਲਕੁਲ ਸਾਹਮਣੇ ਆ ਵੀਰੇ।
ਸਿੰਪਲ ਜੀ ਜੇ ਮੈਂ ਗੱਲ ਦੱਸਾਂ, ਜਿਹੜੇ ਭਰਾ ਲੁਧਿਆਣੇ ਦਾ ਕਾਰ ਮੇਲਾ ਜਾਣਦੇ ਆ ਨਾ ਵੀ ਕਿੱਥੇ ਲੱਗਦਾ ਵਾ, ayali ਪਿੰਡ, ayali ਪਿੰਡ ਦੇ ਵਿੱਚ ਕਾਰ ਮੇਲੇ ਵਾਲੀ ਸਾਈਡ ਤੋਂ ਬਿਲਕੁਲ ਆਪੋਜ਼ਿਟ ਸਾਈਡ ਤੇ ਇਹਨਾਂ ਦਾ R S Sidhu auto deal ਕਰਕੇ ਕਾਰ ਬਾਜ਼ਾਰ ਆ। ਸਪਾਈਸੀ ਹੱਟ ਦਾ ਤੁਹਾਨੂੰ ਆ ਸਭ ਤੋਂ ਵੱਡੀ ਨਿਸ਼ਾਨੀ ਹਾਈਵੇ ਤੇ ਆਹੀ ਆ, ਸਪਾਈਸੀ ਹੱਟ ਦਾ ਬੋਰਡ ਤੁਹਾਨੂੰ ਦਿਖ ਜਾਣਾ ਵਾ, ਉਹਦੇ ਜਸਟ ਨਾਲ ਆ। ਤੇ ਜੇ ਮੇਰੇ ਭਰਾ ਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਜ਼ਰੂਰ ਕਰਕੇ ਜਾਇਓ ਬਾਈ। ਤੁਹਾਡੇ ਕਮੈਂਟ ਦਾ ਮੈਂ ਇੰਤਜ਼ਾਰ ਕਰੂੰਗਾ ਵੀ ਕਦੋਂ ਮੇਰਾ ਭਰਾ ਵਧੀਆ ਕਮੈਂਟ ਕਰੇ। ਬਾਕੀ ਸਰਵਿਸਾਂ ਇਹਨਾਂ ਨੂੰ ਫੇਰ ਦੱਸ ਦਿੰਨੇ ਆ। ਇੰਜਨ ਗੇਅਰ ਦੀ ਆਪਾਂ ਗਾਰੰਟੀ ਦੇ ਦਾਂਗੇ ਇਹਨਾਂ ਨੂੰ।
ਗਰੰਟੀ ਦੇ ਦਾਂਗੇ, ਹਾਂਜੀ ਵੀਰੇ।
ਡੈਂਟਿੰਗ ਪੈਂਟਿੰਗ ਜੇ ਕਿਸੇ ਭਰਾ ਨੇ ਘੱਟ ਰੇਟਾਂ ਦੇ,
ਨਾਨ ਐਕਸੀਡੈਂਟਲ ਦੀ ਵੀ ਵੀਰੇ ਗਰੰਟੀ ਆਪਣੀ।
ਹਾਂ
ਐਕਸੀਡੈਂਟਲ ਕਾਰ ਇੱਥੇ ਆਂਦੀ ਨਹੀਂ ਵੀਰੇ, ਆਪਾਂ ਵੇਚਦੇ ਨਹੀਂ ਜੀ।
ਵੀਰੇ ਇਹਨਾਂ ਨੂੰ ਨਾ ਇਹ ਵੀ ਦੱਸ ਦਿਓ, ਕਈ ਭਰਾ ਨਾ ਹੁਣ ਕਮੈਂਟ ਕਰਨਗੇ ਵੀ ਇਹਨਾਂ ਦੀ ਆਪਣੀ ਵਰਕਸ਼ਾਪ ਆ, ਇਹ ਢਾਹ ਪਾਣ ਲਾਉਂਦੇ ਹੋਣਗੇ।
ਹਾਂਜੀ ਵੀਰੇ, ਉਹਦਾ ਸਗੋਂ ਫਾਇਦਾ ਆ। ਦੇਖੋ, ਜਿਹੜਾ ਆਪਾਂ ਬਾਹਰ ਪੈਸੇ ਦੇ ਕੇ ਕੰਮ ਕਰਾਉਣਾ, ਉਹਦੇ 'ਚ ਤੇ ਜੋ ਆਪਣਾ ਆਪਦਾ ਕੰਮ ਆ ਉਹਦੇ 'ਚ ਵੀਰੇ ਜ਼ਮੀਨ ਆਸਮਾਨ ਦਾ ਫਰਕ ਆ।
ਹਾਂ ਹਾਂ ਫਰਕ ਆ,
ਜੋ ਆਪਾਂ ਪ੍ਰੋਡਕਟ ਯੂਜ਼ ਕਰ ਲੈਣੇ ਵੀਰੇ, ਉਹ ਬਾਹਰ ਵਾਲਿਆਂ ਨੇ ਨਹੀਂ ਕਰਨੇ।
ਨਹੀਂ ਕਰਨੇ ਆ।
ਆਪਾਂ ਆਪਦੀ ਕਾਰ ਤੇ ਵੀਰੇ ਵਧੀਆ ਹਰੇਕ ਚੀਜ਼ ਵਧੀਆ ਮਟੀਰੀਅਲ ਯੂਜ਼ ਕਰਦੇ ਆ।
ਤੇ ਨਾ ਇੱਕ ਮੇਰਾ ਭਰਾ, ਜਿਹੜੇ ਭਰਾ ਇਹ ਕਹਿੰਦੇ ਨਾ ਵੀ ਵੀਰੇ ਇਹਦੇ ਬੰਪਰ ਪੇਂਟ ਨੇ, ਇਹਦਾ ਆਹ ਪੇਂਟ ਆ, ਮੈਨੂੰ ਇੱਕ ਗੱਲ ਬਾਈ ਦੱਸਿਓ, ਜੇ ਤੁਸੀਂ ਕਾਰ ਰੱਖਦੇ ਹੋ, ਜੇ ਤੁਹਾਡੀ ਘਰੇ ਕੋਈ ਕਾਰ ਰੱਖੀ ਹੋਈ ਆ, ਜੇ ਤੁਹਾਡੀ ਕਾਰ ਤੇ ਕੋਈ ਸਕ੍ਰੈਚ ਪੈ ਜਾਵੇ ਤੇ ਤੁਸੀਂ ਬਾਈ ਉਹਨੂੰ ਪੇਂਟ ਕਰਾਓਗੇ ਕਿ ਨਹੀਂ ਕਰਾਓਗੇ? ਮੈਨੂੰ ਕਮੈਂਟ 'ਚ ਦੱਸ ਦਿਓ ਬਾਈ। ਜੇ ਤਾਂ ਕਰਾਓਗੇ ਤਾਂ ਫਿਰ ਬਾਈ ਇਹ ਗੱਲ ਦਾ ਕੋਈ ਲਾਂਭਾ ਨਾ ਦਿਆ ਕਰੋ ਵੀ ਬੰਪਰ ਪੇਂਟ ਆ ਜਾਂ ਕੁਛ ਆ।
ਹਾਂਜੀ ਵੀਰੇ, ਪੇਂਟ ਹੋਣ ਨਾਲ ਨਾ ਕੁਛ ਨਹੀਂ ਹੁੰਦਾ। ਮੰਨ ਲਓ ਜੋ ਹੁਣ ਮੇਤੋਂ ਕਾਰ ਲੈਣ ਆਏ ਨੇ, ਕੋਈ ਪਹਿਲਾਂ ਵੀ ਕਾਰ ਘਰੇ ਰੱਖੀ ਹੋਊਗੀ, ਉਹਦਾ ਮੰਨ ਲਓ ਜੇ ਕੋਈ ਝਰੀਟ ਵੱਜ ਗਈ, ਹੁਣ ਉਹਦਾ ਤੁਸੀਂ ਕਰਵਾਓਗੇ।
ਬਿਲਕੁਲ
ਆਪਾਂ ਵੀਰੇ ਹੁਣ ਖੂਹ 'ਚ ਤਾਂ ਸਿੱਟ ਨਹੀਂ ਦੇਣੀ ਕਾਰ।
ਬਿਲਕੁਲ ਬਾਈ, ਇਹ
ਉਹਦਾ ਵੀਰੇ ਹਰੇਕ ਬੰਦਾ ਹੀ ਕਰਾਉਂਦਾ, ਚਾਹੇ ਤੁਸੀਂ ਕਰਾ ਲਓ, ਚਾਹੇ ਅਸੀਂ ਪਹਿਲਾਂ ਕਰਾ ਕੇ ਰੱਖ ਲਈਏ।
ਬਿਲਕੁਲ ਬਿਲਕੁਲ। ਬਾਕੀ ਹੋਪ ਕਰਦੇ ਆ ਮੇਰੇ ਭਰਾ ਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਜਿਹੜੇ ਚਾਹੁੰਦੇ ਆ ਵੀ ਜੈਨੂਅਨ ਕੰਮ ਹੋਵੇ, ਕੋਈ ਸਾਨੂੰ ਕਾਰ ਲਿਆਉਣ ਤੋਂ ਬਾਅਦ ਇੱਕ ਰੁਪਈਆ ਵੀ ਨਾ ਲਾਣਾ ਪਵੇ, ਧਿਆਨ ਨਾਲ ਸੁਣ ਲਿਓ, ਇੱਕ ਰੁਪਈਆ ਵੀ, ਚੁੱਪ ਕਰਕੇ ਆ ਜਿਓ ਬਾਈ, ਨੰਬਰ ਤੁਹਾਡੇ ਮੂਹਰੇ ਨੇ।
ਹਾਂਜੀ,
ਬਾਕੀ ਵੀਡੀਓ ਨੂੰ ਸਪੋਰਟ ਕਰਨ ਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ ਤਾਂ ਹੈਗਾ ਹੀ ਆ। ਤੁਹਾਡੇ ਭਰਾ ਨੇ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਿਣਾ ਵਾ। ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਤਦ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ 'ਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।